ਯਾਰ ਗੱਲ ਸੁਣ।
ਹਾਂਜੀ।
ਯਾਰ ਉਹ ਗੁੜ ਵਾਲੇ ਪੂੜੇ ਕਹੀ ਜਾਂਦਾ ਏਕਮ, ਤੇ ਮੇਰਾ ਵੀ ਜੀ ਕਰੀ ਜਾਂਦਾ, ਤੇ ਬਣਾ ਦੇਂਗੀ ਯਾਰ?
ਲੈ ਹੁਣੇ ਬਣਾ ਦੇਣੀ, ਇਹ ਕੀ ਗੱਲ ਹੈ ਕੀਤੀ ਹੈ ਜੀ ਤੁਸੀਂ, ਹੁਣੇ ਬਣਾ ਦੇਣੀ ਗੁੜ।
ਤੇ ਉਹ ਗੁੜ ਨਹੀਂ ਪਿਆਉਣਾ ਪੈਣਾ?
ਨਾ ਜੀ, ਤੁਹਾਨੂੰ ਅੱਜ ਨਵੀਂ ਟ੍ਰਿਕ ਨਾਲ ਗੁੜ ਵਾਲੇ ਪੂੜੇ ਹੁਣੇ ਮਿੰਟੋ ਮਿੰਟ ਬਣਾ ਕੇ ਵਿਖਾਵਾਂਗੀ।
ਅੱਛਾ।
ਹਾਂਜੀ, ਟੇਸਟ ਵੀ ਤੁਹਾਨੂੰ ਉਵੇਂ ਹੀ ਆਏਗਾ, ਪਰ ਗੁੜ ਤੋਂ ਬਿਨਾਂ ਵਾਲੇ ਬਣਾਵਾਂਗੀ ਮੈਂ।
ਚੱਲ ਬਣਾ ਫਿਰ ਯਾਰ, ਬਣਾ ਫਿਰ।
ਚਲੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਵਾਸਤੇ ਇੱਕ ਅੱਜ ਨਵੀਂ ਡਿਸ਼ ਲੈ ਕੇ ਆਈ ਹਾਂ। ਮੈਂ ਅੱਜ ਬਣਾਉਣ ਲੱਗੀ ਹੈਗੀ ਹਾਂ ਪੂੜੇ, ਮਿੱਠੇ ਪੂੜੇ। ਤੇ ਆਪਾਂ ਖੰਡ ਵਾਲੇ ਵੀ ਪੂੜੇ ਬਣਾਉਂਦੇ ਹੁੰਦੇ ਹਾਂ ਤੇ ਗੁੜ ਵਾਲੇ ਵੀ ਬਣਾਈਦੇ ਨੇ। ਗੁੜ ਵਾਲੇ ਪੂੜੇ ਬਣਾਉਣ ਵਾਸਤੇ ਪਹਿਲਾਂ ਆਪਾਂ ਨੂੰ ਗੁੜ ਘੰਟਾ ਪਹਿਲਾਂ ਭਿਉਂ ਕੇ ਰੱਖਣਾ ਪੈਂਦਾ ਹੈਗਾ ਆ, ਤੇ ਫਿਰ ਆਪਣਾ ਗੁੜ ਵਾਲੇ ਪੂੜੇ ਬਣਾਉਂਦੇ। ਬੱਚੇ ਜਿਹੜੇ ਅੱਜ ਕੱਲ੍ਹ ਦੇ ਕਾਹਲੇ ਪੈ ਜਾਂਦੇ ਨੇ, ਉਹਨਾਂ ਨੂੰ ਹੁੰਦਾ ਬਸ ਜਿਵੇਂ ਸਾਡਾ ਜੀਅ ਕੀਤਾ ਹੈਗਾ ਚੀਜ਼ ਖਾਣ ਨੂੰ, ਫਟਾਫਟ ਬਣ ਕੇ ਸਾਡੇ ਤਿਆਰ ਹੋ ਜਾਵੇ। ਏਕਜੋਤ ਵੀ ਜਿਹੜਾ ਕਹਿੰਦਾ ਮੰਮਾ ਮੈਨੇ ਤਾਂ ਪੂੜੇ ਖਾਣੇ ਹੈਗੇ ਨੇ, ਮਿੱਠੇ ਪੂੜੇ ਖਾਣੇ ਆ, ਗੁੜ ਵਾਲੇ ਹੀ ਖਾਣੇ ਹੈਗੇ, ਮੈਨੂੰ ਹੁਣੇ ਬਣਾ ਕੇ ਦੇਵੋ। ਤੇ ਮੈਂ ਕਿਹਾ ਚਲੋ ਅੱਜ ਨਵੀਂ ਟ੍ਰਿਕ ਨਾਲ ਪੂੜੇ ਬਣਾਉਣ ਲੱਗੀ ਹੈਗੀ ਆ। ਅੱਜ ਆਪਾਂ ਤਿੰਨ ਚੀਜ਼ਾਂ ਯੂਜ਼ ਕਰਨ ਲੱਗੇ ਹਾਂ, ਸ਼ੱਕਰ, ਆਟਾ ਤੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਮੈਂ ਪਹਿਲਾਂ ਖਲਕਾ ਕੇ ਰੱਖ ਲਿਆ ਹੋਇਆ ਆ ਤੇ ਇਹ ਤਵੇ ਦੇ ਉੱਤੇ ਫਰਾਈ ਕਰਨ ਵਾਸਤੇ ਪੂੜੇ ਵਿੱਚ ਵਰਤਿਆ ਜਾਊਗਾ। ਗੁੜ ਦੀ ਜਗ੍ਹਾ ਤੇ ਆਪਾਂ ਸ਼ੱਕਰ ਪਾਉਣ ਲੱਗੇ ਹੈਗੇ ਆ। ਸ਼ੱਕਰ ਪਾਊਡਰ ਵਾਂਗੂ ਹੀ ਹੁੰਦੀ ਹੈਗੀ ਆ, ਵੇਖੋ ਜੀ ਇੱਧਰ ਗੁੜ ਤਰ੍ਹਾਂ ਹੀ ਹੁੰਦੀ ਹੈਗੀ ਆ।
ਤੇ ਨਹੀਂ ਤੇ ਇਹ ਤੇ ਦੂਜਾ ਉਹ।
ਨਹੀਂ ਜੀ, ਘਿਓ ਨਹੀਂ, ਉਹ ਜਿਹੜਾ ਤਵੇ ਤੇ ਆਪਾਂ ਜਦੋਂ ਪੂੜਾ ਫਰਾਈ ਕਰਦੇ ਆ ਨਾ, ਘਿਓ ਨਾਲ ਚਿਪਕ ਜਾਂਦਾ ਹੈਗਾ। ਜਿਹੜਾ ਦੇਸੀ ਇਹਦੇ ਸਰ੍ਹੋਂ ਦੇ ਤੇਲ ਨਾਲ ਆਪਾਂ ਪੂੜਾ ਫਰਾਈ ਕਰਾਂਗੇ ਤੇ ਵਧੀਆ ਹੁੰਦਾ, ਕਰੰਚੀ ਜਿਹਾ ਬਣ ਜਾਂਦਾ, ਇਹਦੇ ਨਾਲ ਤਵੇ ਨਾਲ ਚਿਪਕਦਾ ਨਹੀਂ ਗਾ। ਇਹਨੂੰ ਪਹਿਲਾਂ ਖਲਕਾ ਕੇ ਰੱਖ ਲਈਦਾ ਤੇਲ ਨੂੰ, ਤੇ ਸਮੈਲ ਨਹੀਂ ਆਉਂਦੀ, ਗੰਦਾ ਜਿਹਾ ਟੇਸਟ ਨਹੀਂ, ਕੜੱਤਣ ਵਾਲਾ ਟੇਸਟ ਨਹੀਂ ਆਉਂਦਾ ਗਾ, ਤੇ ਪ੍ਰੋਪਰ ਵੀ ਐਂ ਵਧੀਆ ਪੂੜਾ ਬਣ ਕੇ ਤਿਆਰ ਹੁੰਦਾ।
ਅੱਛਾ। ਹੂੰ।
ਬਸ ਗੁੜ ਦੀ ਜਗ੍ਹਾ ਤੇ ਆਪਾਂ ਸ਼ੱਕਰ ਯੂਜ਼ ਕਰਨ ਲੱਗੇ ਹੈਗੇ ਆ, ਤੇ ਜਦੋਂ ਬੱਚੇ ਮੰਗਦੇ ਫਟਾਫਟ ਆਪਾਂ ਤਿਆਰ ਕਰਕੇ ਉਹਨਾਂ ਨੂੰ ਦੇ ਸਕਦੇ ਹਾਂ।
ਹੂੰ।
ਆਓ ਜੀ ਬਣਾਉਂਦੇ ਹਾਂ ਆਪਾਂ। ਇੱਕ ਬਾਊਲ ਲੈ ਲਿਆ ਜੀ। ਬਾਊਲ ਦੇ ਵਿੱਚ ਆਪਾਂ ਸ਼ੱਕਰ ਪਾਵਾਂਗੇ। ਜਿੰਨੇ ਆਪਾਂ ਵੀ ਗੁੜ ਪਾਉਂਦੇ ਹੁੰਦੇ ਸੀ ਉਸੇ ਅਕੋਰਡਿੰਗ ਹੀ ਆਪਾਂ ਸ਼ੱਕਰ ਪਾ ਲਵਾਂਗੇ। ਆਪਾਂ ਸ਼ੱਕਰ ਆਪਾਂ ਹੋਰ ਪਾ ਲੈਂਦੇ ਹਾਂ। ਇਹਨੂੰ ਇਸੇ ਤਰ੍ਹਾਂ ਹੀ ਮਿਕਸ ਕਰ ਲਾਂਗੇ। ਜਿਵੇਂ ਆਪਾਂ ਗੁੜ ਵਾਲਾ ਪਾਣੀ ਜਦੋਂ ਤਿਆਰ ਕਰਦੇ ਨਾ, ਸੰਘਣਾ ਜਾਂ ਪਤਲਾ ਜਿੰਨਾ ਹੀ ਤੁਸੀਂ ਰੱਖਦੇ ਹੋ ਆਪਦੇ ਅਕੋਰਡਿੰਗ, ਬਸ ਓਨਾ ਕੁ ਇਹ ਰੱਖ ਲਿਓ ਸ਼ੱਕਰ ਵਾਲੇ ਪਾਣੀ ਨੂੰ ਵੀ।
ਹੂੰ।
ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਜੀ। ਸ਼ੱਕਰ ਨੂੰ ਮੈਂ ਜਿਹੜਾ ਪਹਿਲਾਂ ਹੀ ਚੰਗੀ ਤਰ੍ਹਾਂ ਸਾਫ਼ ਕਰਕੇ ਰੱਖ ਲਿਆ ਸੀਗਾ, ਇਹਨੂੰ ਕੋਈ ਕੱਖ ਕੰਨ ਨਾ ਹੋਵੇ।
ਅੱਛਾ।
ਹਾਂਜੀ, ਇਹਨੂੰ ਆਪਾਂ ਪਹਿਲਾਂ ਦੇਖ ਲੈਣਾ ਹੈ, ਕਈ ਵਾਰੀ ਮਿੱਟੀ ਵੀ ਹੁੰਦੀ ਹੈ, ਕੱਖ ਕੰਨ ਕੋਈ ਨਾ ਕੋਈ ਹੁੰਦੇ ਨੇ, ਅੱਜ ਕੱਲ੍ਹ ਚੀਜ਼ਾਂ ਦੇ ਵਿੱਚ ਮਿਲਾਵਟਾਂ ਹੁੰਦੀਆਂ ਨੇ ਜੀ। ਫਿਰ ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਜੀ ਆਟਾ। ਲਓ ਜੀ, ਇਹਨੂੰ ਵੀ ਆਟਾ ਜਦੋਂ ਪਾ ਲਿਆ, ਇਹਨੂੰ ਮਿਕਸ ਕਰ ਲਾਂਗੇ। ਜਦੋਂ ਆਪਾਂ ਆਟਾ ਪਾ ਲੈਣਾ, ਜੇ ਪੈਟਰਨ ਆਪਣਾ ਸੰਘਣਾ ਹੋ ਗਿਆ, ਗਾੜਾ ਜ਼ਿਆਦਾ ਹੋ ਗਿਆ, ਤੇ ਫਿਰ ਪਾਣੀ ਪਾ ਲਵਾਂਗੇ ਆਪਾਂ ਤੇ ਉਹਨੂੰ ਪਤਲਾ ਕਰ ਲਵਾਂਗੇ ਜੀ। ਜੇ ਪੈਟਰਨ ਦਾ ਕਲਰ ਦੇਖ ਕੇ ਹੀ ਆਪਾਂ ਨੂੰ ਨਾ ਆਈਡੀਆ ਹੋ ਜਾਂਦਾ ਵੀ ਮਿੱਠਾ ਤੇਜ਼ ਹੈ ਕਿ ਕਿਵੇਂ। ਹੁਣ ਆਹ ਵੇਖੋ ਕਲਰ ਡਾਰਕ ਆ ਗਿਆ ਇਹਦੇ ਤੇ, ਇਹ ਮਿੱਠਾ ਥੋੜਾ ਜਿਹਾ ਨਾ ਜ਼ਿਆਦਾ ਹੋ ਗਿਆ ਆ।
ਇਹਦੇ ਥੋੜ੍ਹਾ ਜਿਹਾ ਆਪਾਂ ਆਟਾ ਪਾ ਕੇ ਥੋੜ੍ਹਾ ਜਿਹਾ ਪਾਣੀ ਐਡ ਕਰ ਲਵਾਂਗੇ।
ਪਰ ਮਿੱਠੇ ਹੀ ਸਵਾਦ ਲੱਗਦੇ ਆ।
ਹਾਂਜੀ, ਉਹ ਤਾਂ ਹੈਗਾ ਮਿੱਠੇ 'ਚ, ਪਰ ਜ਼ਿਆਦਾ ਫਿਰ ਨਾ ਮਿੱਠੇ ਖਾਣ ਨਾਲ ਘਬਰਾਹਟ ਹੋਣ ਲੱਗ ਪੈਂਦੀ ਆ। ਤੇ ਚਲੋ ਕੋਈ ਗੱਲ ਨਹੀਂ ਜੇ ਤੁਹਾਨੂੰ।
ਪਰ ਜਦੋਂ ਮੀਂਹ ਪੈਂਦਾ ਨਾ, ਉਦੋਂ ਦਿਲ ਕਰ ਪੈਂਦਾ ਵੀ ਪੂੜੇ ਖਾਣ ਦਾ।
ਹਾਂਜੀ ਹਾਂਜੀ, ਬਸ ਸਾਵਣ ਦਾ ਜਿਹੜਾ ਮਹੀਨਾ ਹੁੰਦਾ ਨਾ, ਉਦੋਂ ਹੀ ਇਹ ਚੀਜ਼ਾਂ ਖਾਣ ਨੂੰ ਦਿਲ ਕਰਦਾ, ਕਿਉਂਕਿ ਸਾਵਣ ਦੇ ਮਹੀਨੇ 'ਚ ਬਾਰਿਸ਼ ਹੁੰਦੀ ਹੈ ਤੇ ਪਰਮਾਤਮਾ ਨੇ ਇਸੇ ਤਰ੍ਹਾਂ ਹੀ ਚੀਜ਼ਾਂ ਬਣਾਈਆਂ ਹੋਈਆਂ ਜੀ, ਉਹਦੇ ਹਿਸਾਬ ਨਾਲ ਹੀ ਚੱਲਣਾ ਪੈਂਦਾ ਹੈ ਆਪਾਂ ਨੂੰ। ਆਹ ਦੇਖੋ ਜੀ, ਆਪਣਾ ਇਸ ਤਰ੍ਹਾਂ ਦਾ ਜਿਹੜਾ ਪੈਟਰਨ ਬਣ ਕੇ ਤਿਆਰ ਹੋ ਗਿਆ ਹੈਗਾ। ਤਵਾ ਮੈਂ ਪਹਿਲਾਂ ਹੀ ਗਰਮ ਕਰਕੇ ਰੱਖ ਲਿਆ ਸੀਗਾ। ਲੋ ਫਲੇਮ ਤੇ ਇਹਨੂੰ ਰੱਖਾਂਗੇ। ਤੇਲ ਨੂੰ ਇਸ ਤਰ੍ਹਾਂ ਕਰਕੇ ਆਪਾਂ ਤਵੇ ਤੇ ਪਾ ਲਵਾਂਗੇ ਜੀ। ਚਾਰ ਚੁਫੇਰੇ ਇਸ ਤਰ੍ਹਾਂ ਕਰਕੇ ਫੈਲਾ ਲਿਆ ਜੀ। ਫਿਰ ਇਹ ਜਿਹੜਾ ਪੈਟਰਨ ਹੈ, ਇਹ ਤਵੇ ਦੇ ਉੱਤੇ ਪਾ ਲਿਓ। ਪਹਿਲਾਂ ਜਿਹੜੀਆਂ ਲੇਡੀਜ਼ ਬਣਾਉਂਦੀਆਂ ਹੁੰਦੀਆਂ ਸੀ ਨਾ ਇਸ ਤਰ੍ਹਾਂ ਪੂੜੇ, ਉਹ ਜਿਹੜਾ ਪੱਤੇ ਨਾਲ, ਪਿੱਪਲ ਪਤਾ ਨਹੀਂ ਇਸ ਤਰ੍ਹਾਂ ਦਾ ਕਰਕੇ ਕੋਈ ਪੱਤਾ ਲੈਂਦੀਆਂ ਹੁੰਦੀਆਂ ਸੀ ਦਰਖਤ ਦਾ, ਉਹਦੇ ਨਾਲ ਇਸ ਤਰ੍ਹਾਂ ਫਲਾਉਂਦੀਆਂ ਹੁੰਦੀਆਂ ਸੀ। ਉਹ ਬੜਾ ਪਤਲਾ ਪਤਲਾ ਹੋ ਜਾਂਦਾ ਹੁੰਦਾ ਸੀ। ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ ਦਰਖਤ ਕਿੱਥੇ ਇੰਨੇ ਰਹਿ ਗਏ ਨੇ। ਸਾਡੇ ਵੀ ਇੱਥੇ ਆਸ-ਪਾਸ ਕੋਈ ਵੀ ਦਰਖਤ ਨਹੀਂ ਹੈਗਾ ਗਾ। ਤੇ ਇਸੇ ਕਰਕੇ ਮੈਂ ਚਮਚ ਦੀ ਸਹਾਇਤਾ ਦੇ ਨਾਲ ਇਹਨੂੰ ਇਸ ਤਰ੍ਹਾਂ ਫੈਲਾ ਲਵਾਂਗੇ। ਆਹ ਦੇਖੋ ਜੀ, ਤੁਸੀਂ ਇਹ ਸਾਈਡਾਂ ਚੁੱਕ ਕੇ ਦੇਖ ਲੈਣਾ ਹੈਗਾ, ਜੇ ਆਪਣਾ ਪੂੜਾ ਨਾ ਤਵੇ ਦੇ ਨਾਲ ਚਿਪਕਿਆ ਤੇ ਆਪਣਾ ਬਣ ਗਿਆ ਹੋਇਆ ਆ। ਆਹ ਦੇਖੋ, ਕਿਤੇ ਪੂੜਾ ਨਹੀਂ ਚਿਪਕਦਾ ਪਿਆ। ਫਿਰ ਥੋੜ੍ਹਾ ਜਿਹਾ ਹੋਰ ਆਪਾਂ ਤੇਲ ਇਸ ਤਰ੍ਹਾਂ ਲਾ ਲਵਾਂਗੇ, ਥੋੜ੍ਹਾ ਥੋੜ੍ਹਾ ਹੀ ਬਸ ਲਾਣਾ ਹੈਗਾ, ਜ਼ਿਆਦਾ ਨਹੀਂ, ਵੀ ਦੂਸਰੀ ਸਾਈਡ ਵੀ ਨਾ ਚਿਪਕੇ ਤੇ ਫਰਾਈ ਵਧੀਆ ਹੋ ਜਾਏਗਾ। ਕਿੰਨਾ ਵਧੀਆ ਦੇਖੋ ਕਲਰ ਆਇਆ ਹੈਗਾ ਆ। ਕੋਈ ਕਹਿ ਨਹੀਂ ਸਕਦਾ ਵੀ ਇਹ ਜਿਹੜਾ ਹੈਗਾ ਇਹ ਪੂੜਾ ਬਣਾਇਆ, ਇਹ ਸ਼ੱਕਰ ਤੋਂ ਬਣਾਇਆ ਹੈਗਾ। ਸੇਮ ਹੀ ਕਲਰ ਆਇਆ, ਸੇਮ ਹੀ ਟੇਸਟ ਵੀ ਆਏਗਾ ਜੀ। ਦੇਖਿਓ ਤੁਸੀਂ ਟਰਾਈ ਕਰਕੇ ਜ਼ਰੂਰ। ਫਲੇਮ ਨਾਰਮਲੀ ਰੱਖਿਆ ਜੇ। ਬਣਿਆ ਪੂੜਾ।
ਫੜਿਓ ਅੰਮਾ ਜੀ ਇੱਕ ਵਾਰੀ।
ਲਿਆਓ ਜੀ, ਹੈਲਪ ਵਾਸਤੇ ਵੀ ਕੋਈ ਨਾ ਕੋਈ ਚਾਹੀਦਾ ਤੁਹਾਨੂੰ। ਬੋਲ ਵੀ ਪਿਆ, ਹੁਣ ਚੁੱਪ ਹੀ ਕਰ ਗਿਆ।
ਮੁਝੇ ਬੜਾ ਸਵਾਦ ਬਣਿਆ।
ਵਧੀਆ ਬਣਿਆ ਹੈਗਾ ਆ।
ਹਾਂ, ਬੜਾ ਸਵਾਦ ਆ।
ਚੱਲ ਖੁਸ਼ ਹੋ ਗਿਆ ਨਾ ਹੁਣ ਤੂੰ?
ਹਾਂ।
ਲਓ ਜੀ, ਹੁਣ ਤੁਸੀਂ ਵੀ ਇਹ ਘਰ ਟਰਾਈ ਕਰਕੇ ਦੇਖਿਆ ਜੇ, ਬੱਚਿਆਂ ਨੂੰ ਬਣਾ ਕੇ ਦਿਆ ਜੇ ਤੇ ਕਮੈਂਟ ਕਰਕੇ ਆਪਣੇ ਜ਼ਰੂਰ ਦੱਸਿਓ ਜੀ ਕਿਵੇਂ ਦੇ ਤੇ ਤੁਹਾਨੂੰ ਪੂੜਾ ਲੱਗਾ ਹੈਗਾ ਬਣਾ ਕੇ। ਸ਼ੱਕਰ ਵਾਲੇ ਬਣਾਇਆ ਜੇ, ਗੁੜ ਵਾਲੇ ਨਾ ਬਣਾ ਕੇ ਦੇਖਿਆ ਜੇ। ਤੇ ਪੇਜ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਸਤਿ ਸ਼੍ਰੀ ਅਕਾਲ।